Punjab ਦੇ ਇੱਕ ਪਿੰਡ 'ਚ ਇੱਕ ਚਮਤਕਾਰ ਦੇਖਣ ਨੂੰ ਮਿਲਿਆ। ਇੱਕ ਬੰਦਾ ਆਪਦੀ ਅਰਥੀ ਤੋਂ ਉੱਠ ਕੇ ਖੜਾ ਹੋ ਗਿਆ। ਜਦੋਂ ਉਹਦੇ ਘਰ ਵਾਲੀ ਨੇ ਪਿੱਛੇ ਰੋਂਦੀ ਰੋਂਦੀ ਆਉਂਦੀ ਨੇ ਕਿਹਾ, ਕਹਿੰਦੀ ਮੈਂ ਇਸ ਬੰਦੇ ਨੂੰ ਕਦੇ ਕੋਈ ਤਕਲੀਫ ਨਹੀਂ ਹੋਣ ਦਿੱਤੀ। ਮਰ ਜਾਣੀ ਉਹ ਲਾਸਟ ਤੇ ਤਾਂ ਸੱਚ ਬੋਲ ਦਿਆ ਕਰੋ, ਮਰ ਤਾਂ ਆਰਾਮ ਨਾਲ ਜਾਣ ਦਿਆ ਕਰੋ। ਝੂਠੀਆਂ ਜਹਾਨ। ਜਿਹੜੀਆਂ ਕੁੜੀਆਂ ਵਿਆਹ ਵਾਲੇ ਦਿਨ ਜੀਜੇ ਦੀ ਜੁੱਤੀ ਚੱਕਦੀਆਂ ਨੇ, ਫਿਰ ਜੁੱਤੀ ਦੇਣ ਦੇ ਬਦਲੇ ਇੱਕੀ ਸੌ ਜਾਂ ਇਕਵੰਜਾ ਸੌ ਲੈਣ ਦੀਆਂ ਮਾਰੀਆਂ ਉਹਦੇ ਹਾੜੇ ਕੱਢੀ ਜਾਂਦੀਆਂ ਨੇ। ਤੁਹਾਨੂੰ ਮੈਂ ਇੱਕ ਤਰੀਕਾ ਦੱਸਦਾ, ਅੱਗੇ ਵਾਸਤੇ ਤੁਸੀਂ ਜੁੱਤੀ ਛੱਡੋ, ਕਿਸੇ ਨਾ ਕਿਸੇ ਤਰ੍ਹਾਂ ਕਰਕੇ ਉਹਦਾ ਮੋਬਾਈਲ ਚੋਰੀ ਕਰ ਲਿਆ ਕਰੋ। ਫਿਰ ਤੁਹਾਨੂੰ ਹਾੜੇ ਕੱਢਣ ਦੀ ਲੋੜ ਨਹੀਂ। ਫਿਰ ਜੇ ਤੁਸੀਂ ਉਹ ਤੋਂ ਲੱਖ ਰੁਪਇਆ ਵੀ ਮੰਗ ਲਓਗੀਆਂ, ਲੱਖ ਰੁਪਇਆ ਵੀ ਝੱਟ ਦੇਣੇ ਕੱਢ ਕੇ ਫੜਾ ਦੂਗਾ, ਕਿਉਂਕਿ ਅੱਜ ਕੱਲ੍ਹ ਦੇ ਮੁੰਡਿਆਂ ਦੇ ਫੋਨਾਂ 'ਚ ਬਹੁਤ ਹੀ ਖਤਰਨਾਕ ਕਾਰਤੂਸ ਹੁੰਦਾ। ਸਮਝ ਗਏ? ਯਾਦ ਰੱਖਿਓ। ਜੇਕਰ ਕਿਸੇ ਦਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੋ ਰਿਹਾ, ਕਬਜ਼ ਬਣੀ ਰਹਿੰਦੀ ਹੈ, ਕੋਈ ਵੀ ਦਵਾਈ ਅਸਰ ਨਹੀਂ ਕਰ ਰਹੀ, ਤਾਂ ਮੈਂ ਤੁਹਾਨੂੰ ਇੱਕ ਵਧੀਆ ਜਿਹੀ ਟ੍ਰਿਕ ਦੱਸਦਾ ਜਿਹੜੀ ਕਿ ਵੱਡੇ ਤੋਂ ਵੱਡੇ ਡਾਕਟਰ ਨੂੰ ਵੀ ਨਹੀਂ ਪਤਾ। ਤੁਸੀਂ ਨੇ ਬਸ ਐਂ ਕਰਨਾ, ਕੀ ਪਤਾ ਬਚਪਨ ਵਾਲੀ ਆਦਤ ਹਜੇ ਗਈ ਨਾ ਹੋਵੇ। ਕਿਸੇ ਪਾਰਟੀ ਤੇ ਜਾਂ ਵਿਆਹ ਦੇ ਫੰਕਸ਼ਨ ਤੇ ਬੰਦੇ ਉਹਨਾਂ ਜਨਾਨੀਆਂ ਵੱਲ ਪੂਰੇ ਧਿਆਨ ਨਾਲ ਦੇਖਦੇ ਨੇ ਜਿਹੜੀਆਂ ਸੱਜ ਧੱਜ ਕੇ ਜਾਂਦੀਆਂ ਨੇ, ਟੌਰਾਂ ਲਾ ਕੇ ਜਾਂਦੀਆਂ ਨੇ। ਪਰ ਜਨਾਨੀਆਂ ਇੱਕ ਦੂਜੀ ਦੇ ਸੂਟ ਦੇਖ ਦੇਖ ਕੇ ਮੱਚੀ ਜਾਣਗੀਆਂ, ਬੰਦਿਆਂ ਵੱਲ ਨਹੀਂ ਦੇਖਦੀਆਂ। ਬੰਦੇ ਤਾਂ ਉਹੀ ਟੌਰਾਂ ਕੱਢੀ ਫਿਰੀ ਜਾਂਦੇ ਨੇ। ਓਏ ਭੋਲਿਓ ਪੰਛੀਓ, ਇਹਨਾਂ ਕੋਲੇ ਇੱਕ ਦੂਜੀ ਦੇ ਸੂਟ ਦੇਖਣ ਤੋਂ ਵਿਹਲ ਨਹੀਂ, ਤੁਹਾਨੂੰ ਕਿੱਥੋਂ ਦੇਖਣਗੀਆਂ? ਤੁਸੀਂ ਨਾ ਐਵੇਂ ਟੌਰਾਂ ਤੇ ਪੈਸੇ ਖਰਾਬ ਕਰਿਆ ਕਰੋ, ਸਿੰਪਲ ਕੱਪੜੇ ਪਾ ਕੇ ਜਾਇਆ ਕਰੋ, ਖਾ ਪੀ ਕੇ ਮੁੜਿਆ ਕਰੋ। ਆਹੋ, ਪੈਸੇ ਬਰਬਾਦ ਕਰੀ ਜਾਂਦੇ। ਜਿੰਨਾ ਜਨਾਨੀਆਂ ਦੀ ਸਹੁਰੇ ਪਰਿਵਾਰ 'ਚ ਇੱਜ਼ਤ ਨਹੀਂ ਹੋ ਰਹੀ, ਸੱਸ ਤੇ ਨਣਦ ਚੱਜ ਨਾਲ ਨਹੀਂ ਬੋਲਦੀਆਂ, ਘਰ ਵਾਲਾ ਖਿਝਿਆ ਖਿਝਿਆ ਰਹਿੰਦਾ, ਪਿਆਰ ਨਾਲ ਗੱਲ ਨਹੀਂ ਕਰਦਾ, ਸਾਰੇ ਸਹੁਰੇ ਪਰਿਵਾਰ 'ਚ ਬੁੜਬੁੜ ਹੁੰਦੀ ਰਹਿੰਦੀ ਹੈ। ਤੁਸੀਂ ਨੇ ਮੇਰੀ ਇੱਕ ਗੱਲ ਮੰਨਣੀ ਹੈ, ਸੱਸ ਤੇ ਨਣਦ ਵੀ ਚੱਜ ਨਾਲ ਬੋਲਣ ਲੱਗ ਜਾਣਗੀਆਂ, ਘਰ ਵਾਲਾ ਵੀ ਪਿਆਰ ਨਾਲ ਗੱਲ ਕਰੂਗਾ। ਤੁਸੀਂ ਬਸ ਇੱਕ ਕੰਮ ਕਰਨਾ ਹੈ, ਮੇਰੀ ਵੀਡੀਓ ਦੇਖ ਕੇ ਆਹ ਠੀਕਰੀ ਜੀ ਪਰਾਂ ਧਰ ਦੋ, ਸਾਰੇ ਸਿਆਪੇ ਇਸੇ ਦੇ ਪਾਏ ਹੋਏ ਨੇ। ਸਮਝ ਗਏ? ਜੇ ਕਿਸੇ ਮੁੰਡੇ ਨੂੰ ਪੰਜ ਸੱਤ ਕਿੱਲੇ ਜ਼ਮੀਨ ਦੇ ਆਉਂਦੇ ਹੋਣ ਜਾਂ ਸਰਕਾਰੀ ਨੌਕਰੀ ਲੱਗਿਆ ਹੋਵੇ, ਮੁੰਡੇ ਦੇ ਘਰ ਦੇ ਮੁੰਡੇ ਦੇ ਵਿਆਹ ਵੇਲੇ ਕੁੜੀ ਵਾਲਿਆਂ ਨੂੰ ਕਹਿਣਗੇ ਗੱਡੀ ਲਵਾਂਗੇ। ਗੱਡੀ ਤਾਂ ਲੈ ਲਓਗੇ, ਗੱਡੀ ਚਲਾਉਣ ਦਾ ਜਿਗਰਾ ਕਿਤੋਂ ਲਾਓਗੇ? ਉਹਦੇ 'ਚ ਤੇਲ ਵੀ ਪਵਾਉਣਾ ਪੈਂਦਾ, ਉਹਦੀ ਸਰਵਿਸ ਵੀ ਕਰਾਉਣੀ ਪਊ, ਉਹਦੀ ਅਲਾਈਨਮੈਂਟ ਵੀ ਕਰਾਉਣੀ ਪੈਂਦੀ ਹੈ, ਇੰਸ਼ੋਰੈਂਸ ਵੀ ਕਰਾਉਣਾ ਪਊ, ਉਹਦੇ ਟਾਇਰ ਵੀ ਘਸਣਗੇ, ਉਹ ਧਵਾਉਣ ਵੀ ਪਊ। ਨਹੀਂ ਫਿਰ ਵਿਆਹ ਤੋਂ ਦੋ ਤਿੰਨ ਸਾਲ ਬਾਅਦ ਕਹੋਗੇ ਦਾਜ 'ਚ ਮਿਲੀ ਸੀ, ਕੋਈ ਚਲਾਉਂਦਾ ਨਹੀਂ ਤਾਂ ਵੇਚਦੇ ਆ। ਮੈਂ ਤਾਂ ਅੱਜ ਤੋਂ ਬਾਅਦ ਰਾਤ ਨੂੰ ਆਪਦਾ ਫੋਨ ਸਵਿਚ ਆਫ ਕਰਕੇ ਸੌਂਇਆ ਕਰੂੰਗਾ। ਰਾਤ ਦੋ ਵਜੇ ਮੈਨੂੰ ਮੇਰੇ ਇੱਕ ਦੋਸਤ ਦਾ ਫੋਨ ਆਇਆ, ਕਹਿੰਦਾ ਬਾਈ ਛੇਤੀ ਛੇਤੀ ਸਾਡੇ ਘਰਾਂ ਵੱਲ ਆਈ। ਮੈਂ ਭੱਜਿਆ ਭੱਜਿਆ ਗਿਆ, ਮੈਂ ਕਿਹਾ ਕੋਈ ਜ਼ਰੂਰੀ ਕੰਮ ਹੋਊਗਾ। ਮੈਨੂੰ ਕਹਿੰਦਾ ਬਾਈ ਮੈਂ ਫਿਲਮ ਡਾਊਨਲੋਡ ਕਰਨ ਲੱਗਿਆ ਹੋਇਆ, ਸਿਰਫ ਸੌ ਐਮ ਬੀ ਦੀ ਡਾਊਨਲੋਡ ਹੋਣੀ ਰਹਿੰਦੀ ਹੈ, ਮੇਰਾ ਨੈੱਟ ਮੁੱਕ ਗਿਆ, ਬਾਈ ਬਣ ਕੇ ਹੌਟਸਪੌਟ ਛੱਡ ਦੇ। ਕੋਈ ਗੱਲ ਹੈ ਯਾਰ?